ਪੰਜਾਬ ਦੇ ਪ੍ਰਸਿੱਧ ਗਾਇਕ ਦਿਲਜੀਤ ਦੋਸਾਂਝ ਦਾ ਹਰ ਪੈਂਤਰਾ ਹਿੱਟ ਸਾਬਿਤ ਹੋ ਰਿਹਾ ਹੈ। ਦਿਲਜੀਤ ਦੀ ਉੜਤਾ ਪੰਜਾਬ 'ਚ ਦਿੱਤੀ ਪਰਫਾਰਮੈਂਸ ਦਰਸ਼ਕਾਂ ਨੂੰ ਬੇਹੱਦ ਪਸੰਦ ਆਈ ਅਤੇ ਹੁਣ ਦਿਲਜੀਤ ਨੇ ਕਬੱਡੀ ਖਿਡਾਰੀਆਂ ਨੂੰ ਹਿੱਟ ਕਰਨ ਦਾ ਮਨ ਬਣਾ ਲਿਆ ਹੈ। ਦਿਲਜੀਤ ਪ੍ਰੋ ਕਬੱਡੀ ਲੀਗ ਦੇ ਬ੍ਰਾਂਡ ਐਂਬੈਸਡਰ ਨੇ। ਦਿਲਜੀਤ ਨੇ ਸਾਲ ਦੋ ਹਜ਼ਾਰ ਸੋਲਾਂ ਦੇ ਪ੍ਰੋ ਕਬੱਡੀ ਲੀਗ ਲਈ ਇੱਕ ਬੇਹੱਦ ਧਮਾਕੇਦਾਰ ਗੀਤ ਗਾਇਆ, ਜੋ ਦਰਸ਼ਕਾਂ ਨੂੰ ਬੇਹੱਦ ਪਸੰਦ ਆ ਰਿਹਾ ਹੈ। ਕਬੱਡੀ ਦੀ ਪ੍ਰਮੋਸ਼ਨ ਲਈ ਗਾਇਆ ਦਿਲਜੀਤ ਦਾ ਗੀਤ ਟੀਵੀ ਅਤੇ ਸੋਸ਼ਲ ਵੈਬਸਾਈਟਸ ਤੇ ਹਿੱਟ ਸਾਬਿਤ ਹੋ ਰਿਹਾ ਹੈ। ਪ੍ਰੋ ਕਬੱਡੀ ਲੀਗ ਦਾ ਚੌਥਾ ਸੀਜ਼ਨ ਪੱਚੀ ਜੂਨ ਤੋਂ ਇਕੱਤੀ ਜੁਲਾਈ ਤੱਕ ਖੇਡਿਆ ਜਾਣਾ ਹੈ। ਇਸ ਲੀਗ 'ਚ ਅੱਠ ਟੀਮਾਂ ਹਿੱਸਾ ਲੈਂਦੀਆਂ ਨਜ਼ਰ ਆਉਣਗੀਆਂ। ਅੰਕੜੇ ਦਰਸਾਉਂਦੇ ਨੇ ਕਿ ਕਬੱਡੀ ਲੀਗ ਦੀ ਵਿਊਅਰਸ਼ਿਪ ਲਗਾਤਾਰ ਹਰ ਸੀਜ਼ਨ 'ਚ ਵੱਧਦੀ ਜਾ ਰਹੀ ਹੈ। ਦਰਸ਼ਕਾਂ ਦੀ ਵੱਧਦੀ ਗਿਣਤੀ ਨੂੰ ਹੋਰ ਵਧਾਉਣ ਲਈ ਹੁਣ ਲੀਗ ਦੇ ਸਪਾਂਸਰਜ਼ ਨੇ ਦਿਲਜੀਤ ਦੇ ਗੀਤ ਨਾਲ ਵੀ ਕਬੱਡੀ ਦਾ ਸੁਨੇਹਾ ਦਰਸ਼ਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਦਿਲਜੀਤ ਦਾ ਇਹ ਗੀਤ ਮੰਗਲਵਾਰ ਨੂੰ ਦਰਸ਼ਕਾਂ ਸਾਹਮਣੇ ਪੇਸ਼ ਕੀਤਾ ਗਿਆ। ਕੁੜਤੇ ਪਜਾਮੇ 'ਚ ਦਿਲਜੀਤ ਦੇ ਦੇਸੀ ਅੰਦਾਜ਼ ਦੇ ਨਾਲ ਕਬੱਡੀ ਖਿਡਾਰੀਆਂ ਦੀ ਝਲਕ ਦਰਸ਼ਕਾਂ ਨੂੰ ਇਸ ਖੇਡ ਵੱਲ ਜ਼ਰੂਰ ਖਿੱਚੇਗੀ।